ਸੜਕ ਦੇ ਨਾਲ ਜਗ੍ਹਾ ਐਵੇਂ ਵਾਧੂ ਪਈ ਸੀਗੀ, ਖੱਡੇ ਸੀਗੇ, ਮਿੱਟੀ ਪੈ ਗਈ, ਜਗ੍ਹਾ ਖੁੱਲ੍ਹ ਗਈ।
ਹੂੰ ਹੂੰ
ਬਹੁਤ ਵਧੀਆ sarpanch ਸਾਹਿਬ ਨੇ ਉਪਰਾਲਾ ਕੀਤਾ ਜੀ।
ਹਾਂ ਹਾਂ, ਬਹੁਤ ਉੱਥੇ ਸਵਾਰੀਆਂ ਜੋ ਬੱਸ ਖੜ੍ਹਦੀ ਸੀਗੀ, ਥੱਲੇ ਉਤਰਦੀਆਂ ਸੀਗੀਆਂ ਸਵਾਰੀਆਂ, ਡਿੱਗਦੀਆਂ ਸੀਗੀਆਂ, ਭੁੰਨੇ ਮਛਣ ਛਬੀਲ ਲਾਉਂਦੇ ਸੀਗੇ ਤੇ ਉਹ ਮਤਲਬ ਦਿੱਕਤ ਆਉਂਦੀ ਸੀਗੀ।
ਹੂੰ ਹੂੰ
ਪਹਿਲਾਂ ਤਾਂ ਬੱਸ ਖੜ੍ਹਨ ਨੂੰ ਥਾਂ ਨਹੀਂ ਸੀਗਾ, ਪਹਿਲਾਂ ਜਾ ਕੇ ਖੜ੍ਹਦੀ ਸੀ ਉੱਥੇ ਫਿਰ ਜਾਮ ਲੱਗ ਜਾਂਦਾ ਸੀ।
ਹੂੰ
ਫਿਰ ਜਿਹੜੀਆਂ ਸਾਡੇ ਪੂਰਨਮਾਸ਼ੀ ਤੇ ਅੱਗੇ ਜਗ੍ਹਾ ਭਰ ਜਾਂਦੀ ਸੀ, ਹੁਣ ਜਗ੍ਹਾ ਬਣ ਗਈ, ਵਾਧੂ ਗੱਡੀਆਂ ਇੱਥੇ ਵੀ ਖੜ੍ਹ ਜਿਆ ਕਰਨਗੀਆਂ।
ਹੂੰ ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ, ਪਿੰਡ ਗੁਰੂ ਕੀ ਢਾਬ ਦੇ ਵਿੱਚ ਖੜਾ। ਤੁਸੀਂ ਬਹੁਤ ਸਾਰੇ sarpanch ਦੇਖੇ ਹੋਣਗੇ, ਗਰੀਬਾਂ ਨਾਲ ਧੱਕੇ ਕਰਦੇ, ਨਰੇਗਾ ਦੇ ਵਿੱਚ ਹਾਜ਼ਰੀਆਂ ਪਾਉਂਦੇ, ਛੱਪੜਾਂ ਦੀਆਂ ਥਾਵਾਂ ਨੱਪਦੇ, ਇੱਥੋਂ ਤੱਕ ਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਪਈਆਂ ਉਹਨਾਂ ਉੱਪਰ ਕਬਜ਼ਾ ਕਰਦੇ। ਪਰ ਅੱਜ ਮੈਂ ਜੇ sarpanch ਦੇ ਨਾਲ ਮਿਲਾਉਣ ਲੱਗਾ, ਉਹ ਨਾ ਹੀ ਕਬਜ਼ੇ ਕਰਦਾ ਤੇ ਨਾ ਹੀ ਨਰੇਗਾ ਦੇ ਵਿੱਚ ਧੱਕੇ ਨਾਲ ਦਿਹਾੜੀਆਂ ਪਾਉਂਦਾ। ਉਹ ਪਿੰਡ ਦੀ ਉੱਨਤੀ ਵਾਸਤੇ ਕੰਮ ਕਰ ਰਿਹਾ। ਪਿੰਡ ਦੇ ਵਿੱਚ ਬਹੁਤ ਸਾਰੇ ਤੁਸੀਂ ਲੋਕ ਦੇਖੇ ਹੋਣਗੇ ਜਿਹੜੇ ਆਪਦੀਆਂ ਜ਼ਮੀਨਾਂ ਤੋਂ ਨਹੀਂ ਰੱਜਦੇ ਤੇ ਰਾਹਾਂ ਨੂੰ ਵੱਢ ਲੈਂਦੇ ਆ। ਉਹਨਾਂ ਰਾਹਾਂ ਨੂੰ ਪੂਰੇ ਕਰਨ ਵਾਲੇ sarpanch ਦੇ ਨਾਲ ਮਿਲਾਉਂਦੇ ਆ, ਜਿਹੜੇ ਸੜਕਾਂ ਨੂੰ ਪੂਰੀ ਕਰਕੇ, ਸੜਕਾਂ ਨੂੰ ਪੂਰਾ ਕਰਕੇ ਉਹਨਾਂ ਦੇ ਨਾਲ ਮਿੱਟੀ ਲਾ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ sarpanch ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿਵੇਂ ਮੈਂ ਭੂਮਿਕਾ ਦੇ ਵਿੱਚ ਕਿਹਾ, ਬਹੁਤ ਸਾਰੇ sarpanch ਹੁੰਦੇ ਆ ਜਿਹੜੇ ਉਹ ਛੱਪੜਾਂ ਦੀਆਂ ਥਾਵਾਂ ਵੜਨ ਵਾਸਤੇ, ਰੋਕਣ ਵਾਸਤੇ, ਕਬਜ਼ੇ ਕਰਨ ਵਾਸਤੇ sarpanch ਹੀ ਲੈਂਦੇ ਆ। ਤੁਸੀਂ ਇੱਥੇ ਨਵਾਂ ਹੀ ਕੰਮ ਕਰ ਲਿਆ ਹੈ, ਤੁਸੀਂ ਮਿੱਟੀ ਲਾਉਣ ਲੱਗ ਪਏ।
ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਜੀ, ਪਿੰਡ ਦੇ ਸਹਿਯੋਗ ਨਾਲ ਹੀ ਹੈ ਜੀ।
ਜੀ। ਅੱਛਾ, ਹੂੰ ਦਿੱਕਤਾਂ ਕੀ ਕੀ ਆਈਆਂ?
ਹਾਂਜੀ।
ਸੋਚਿਆ ਨਹੀਂ ਯਾਰ ਵੀ ਲੋਕ ਕੀ ਕਹਿਣਗੇ ਯਾਰ, ਕਿਉਂਕਿ sarpanchi ਜਦੋਂ ਬੰਦੇ ਦੇ ਹੱਥ ਆ ਜੇ ਤਾਂ ਇੱਕ ਅਲੱਗ ਜਿਹਾ ਰੁਤਬਾ ਹੋ ਜਾਂਦਾ sarpanch ਨੂੰ।
ਅਸੀਂ ਜੀ ਜਿਹਦਾ ਅਹ ਵਾਹਣ ਸੀ ਨਾ, ਉਹਦੇ ਕੋਲੇ ਗਏ ਸੀ ਅਸੀਂ।
ਅੱਛਾ
ਅਸੀਂ ਇਹ ਵੀ ਥਾਂ ਭਰਤ ਪਾਲ ਕੇ ਉਹਦਾ ਪਾ ਲਓ, ਕੋਈ ਗੱਲ ਨਹੀਂ ਜੀ।
ਅੱਛਾ, ਹੂੰ ਇਹ ਇਹ ਸਾਰੀਆਂ ਜਗ੍ਹਾ ਤੇ ਤੁਸੀਂ ਥਾਂ ਪੂਰੀ ਕਰ ਰਹੇ ਹੋ?
ਹਾਂਜੀ।
ਹਾਂ, ਮਿੱਟੀ ਪਾ ਰਹੇ।
ਕਰ ਤਾਂ ਰਹੇ, ਕੋਸ਼ਿਸ਼ ਤਾਂ ਕਰਦੇ ਹਾਂ ਜੀ, ਮਿੱਟੀ ਮਿਲ ਗਈ ਤਾਂ ਸਾਨੂੰ ਜੀ। ਮਿੱਟੀ ਨੇੜੇ ਮਿਲਣ ਦੀ ਕੋਸ਼ਿਸ਼ ਕਰਦੇ ਹਾਂ ਜੀ ਅਸੀਂ ਵੀ ਜੇ ਨੇੜੇ ਮਿਲ ਜੇ ਤਾਂ।
ਅੱਛਾ, ਹੂੰ ਹੁਣ ਤੱਕ ਕਿੰਨੇ ਕੁ ਥਾਵਾਂ ਤੇ ਇਹ ਪੂਰੀ ਕਰ ਚੁੱਕੇ ਹੋ?
ਹਾਂ, ਅਸੀਂ ਕਿਰਾਂ ਇੱਥੇ ਹੀ ਕਰੀ ਆ ਜੀ ਹਜੇ ਸ਼ੁਰੂ ਤੋਂ ਹੀ।
ਅੱਛਾ, ਸ਼ੁਰੂਆਤ ਕੀਤੀ ਹੈ ਯਾਨੀ ਕਿ।
ਹਾਂ ਹਾਂਜੀ, ਸ਼ੁਰੂਆਤ ਕੀਤੀ।
ਠੀਕ ਹੈ, ਤੇ ਨਾਲ ਫਿਰ ਪੰਚਾਇਤ ਮੈਂਬਰ ਲਿਆ ਹੈ।
ਹਾਂਜੀ, ਆਹ ਪੰਚਾਇਤ ਮੈਂਬਰ ਹੈ।
ਅੱਛਾ, ਠੀਕ ਹੈ। ਬਾਈ, ਇਹ ਜਦੋਂ ਤੁਸੀਂ ਇਹ ਕੰਮ ਕਰਨਾ ਸ਼ੁਰੂ ਕੀਤਾ, ਕਿਉਂਕਿ ਬਹੁਤ ਸਾਰੀਆਂ ਪੰਚਾਇਤਾਂ ਘੱਟ ਹੀ ਕਰਦੀਆਂ, ਇਹ ਬਹੁਤ ਵੱਖਰੀ ਜੀ ਗੱਲ ਹੁੰਦੀ ਹੈ, ਉਦੋਂ ਇਹ ਨਹੀਂ ਲੱਗਿਆ ਯਾਰ ਵੀ ਇਹ ਕਿਉਂ ਕਰਨਾ ਜਾਂ ਕੋਈ ਵਿਵਾਦ ਨਾ ਖੜਾ ਹੋ ਜੇ?
ਹਾਂਜੀ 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 ਹਾਂਜੀ। ਨਹੀਂ, ਵਿਆਜ ਤਾਂ ਹੀ ਖੜਾ ਹੋਊਗਾ ਨਾ, ਸਾਰੀ ਸਰਬਸੰਮਤੀ ਨਾਲ ਹੀ ਪਵਾਈ ਇਹ ਮਿੱਟੀ।
ਹੂੰ ਅੱਛਾ,
ਹਾਂ, ਲੋਕਾਂ ਸਮਝੋ ਜਿਹਦਾ ਵਾਹਣ ਸੀ ਉਹਨੂੰ ਪੁੱਛ ਕੇ ਪਏ, ਉਹ ਕਹਿੰਦਾ ਪਵਾ ਲਓ, ਕਹਿੰਦਾ ਮੈਂ ਪਿਛਲੇ sarpanch ਨੂੰ ਵੀ ਆਖਿਆ ਸੀ ਵੀ ਪਾ ਲਓ ਮਿੱਟੀ, ਜੇ ਉਹ ਨਾ ਆਂਦਾ ਫਿਰ ਤਾਂ ਕੋਈ ਆਪਾਂ ਉਹੋ ਜਿਹਾ ਮੁੱਦਾ ਚੱਕਦੇ।
ਹੂੰ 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 ਇਹ ਇਹਦੇ ਨਾਲ ਬਾਈ ਦਿੱਕਤਾਂ ਬਹੁਤ ਆਉਂਦੀਆਂ ਹੋਣਗੀਆਂ ਰਾਹ ਛੋਟੇ ਕਰਨ।
ਉਹ ਕਹਿੰਦਾ ਹਾਂ ਹਾਂ ਹਾਂ, ਬਹੁਤ ਉੱਥੇ ਸਵਾਰੀਆਂ ਜੋ ਬੱਸ ਖੜ੍ਹਦੀ ਸੀਗੀ, ਥੱਲੇ ਉਤਰਦੀਆਂ ਸੀਗੀਆਂ ਸਵਾਰੀਆਂ, ਡਿੱਗਦੀਆਂ ਸੀਗੀਆਂ, ਭੁੰਨੇ ਮਛਣ ਛਬੀਲ ਲਾਉਂਦੇ ਸੀਗੇ ਤੇ ਉਹ ਮਤਲਬ ਦਿੱਕਤ ਆਉਂਦੀ ਸੀਗੀ।
ਹੂੰ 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 ਹੂੰ
ਤਾਂ ਕਰਕੇ ਮਤਲਬ ਦਸ ਪੰਦਰਾਂ ਫੁੱਟ ਥਾਂ ਵੱਢਿਆ ਹੋਇਆ ਸੀ ਤੇ ਉਹਦੇ ਕਰਕੇ ਸਹੂਲਤ ਹੋ ਗਈ। ਸਾਰੇ ਪਿੰਡ ਨੇ ਸ਼ਲਾਘਾ ਕੀਤੀ ਹੈ ਵੀ ਵਧੀਆ ਹੋਇਆ ਕੰਮ।
ਜੀ। ਹੂੰ ਐਕਸੀਡੈਂਟ ਬਹੁਤ ਹੁੰਦੇ ਹੋਣਗੇ ਇਹਦੇ ਨਾਲ।
ਹਾਂ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਤਾਂ ਜਗ੍ਹਾ ਹੀ ਦੇਖ ਲਓ, ਇੱਥੇ ਪਹਿਲਾਂ ਕਿਤੇ ਤੁਸੀਂ ਆਉਂਦੇ ਤਾਂ ਉਹ ਲੱਕ- ਹੋਰ ਜਗ੍ਹਾ ਸੀ ਜਿੰਨਾ ਦਾ ਉੱਥੇ ਤੇ ਹੁਣ ਹੋਰ ਜਗ੍ਹਾ ਬਣ ਗਈ।
ਹੂੰ ਹੂੰ ਬਾਈ, ਇਹ ਇਹਦੇ ਨਾਲ ਜਦੋਂ ਥਾਂ ਘੱਟ ਹੋਵੇ ਐਕਸੀਡੈਂਟ ਬਹੁਤ ਹੁੰਦੇ ਆ।
ਬਹੁਤ ਹੁੰਦੇ, ਬਹੁਤ ਹੁੰਦੇ, ਹਾਂਜੀ ਹਾਂਜੀ, ਬਹੁਤ ਬਹੁਤ ਹੁੰਦੇ ਜੀ।
ਹੂੰ, ਇੱਥੇ ਵੀ ਹੁੰਦੇ ਹੋਣਗੇ ਪਹਿਲਾਂ। ਹੂੰ ਹੁਣ
ਬਾਕੀ ਜੀ ਬਾਕੀ ਉਧਰ ਕੋਰਟ ਵਾਲੀ ਬੱਸ ਉੱਥੇ ਹੀ ਖੜ੍ਹਦੀ, ਜੈਤੋ ਵਾਲੀ ਵੀ ਉੱਥੇ ਹੀ ਖੜ੍ਹਦੀ। ਹੁਣ ਥੋੜ੍ਹੀ ਜਿਹੀ ਪਿੱਛੇ ਹਟਵੀਂ ਖੜ੍ਹ ਜਾ ਕਰੂਗੀ ਬੱਸ ਵੀ।
ਹੂੰ ਅੱਛਾ, ਹੂੰ, ਹੁਣ ਸੌਖਾ ਹੋ ਗਿਆ ਸਾਰਾ।
ਹਾਂਜੀ, ਬਹੁਤ ਸੌਖਾ ਹੋਇਆ, ਪੂਰਾ ਸੌਖਾ ਹੋਇਆ।
ਹੂੰ, ਠੀਕ ਹੈ।
ਹਾਂ।
ਨਾਲ ਫਿਰ ਬਾਬਾ ਜੀ ਵੀ ਲੱਗਾ। ਬਾਬਾ ਜੀ ਕਿਵੇਂ ਜੀ?
ਬਾਬੇ ਨੇ ਪੂਰੀ ਮਦਦ ਕੀਤੀ, ਬਾਬੇ ਨੇ ਪੂਰੀ ਮਦਦ ਕੀਤੀ, ਬਾਬੇ ਨੇ ਬਹੁਤ ਮਦਦ ਕੀਤੀ।
ਬਾਬੇ ਨੇ ਪੂਰੀ ਮਦਦ ਕੀਤੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਥੱਕਦੇ ਥੁੱਕਦੇ ਨਹੀਂ ਤੁਸੀਂ ਫਿਰ ਪਿੰਡ ਦੇ ਕੰਮ ਕਰਨ ਲੱਗੇ ਹੋਏ ਹੋ?
ਹਾਂਜੀ, ਗੁਰੂ ਦੀ ਕਿਰਪਾ ਨਾਲ ਜੀ ਸੇਵਾ ਕਰਦੇ ਹਾਂ, ਸਾਰੀ ਉਮਰ ਸੇਵਾ 'ਚ ਲੰਘੀ ਆ।
ਅੱਛਾ।
ਹਾਂਜੀ ਹਾਂ,
ਹੂੰ ਇੱਥੇ ਬਾਪ ਇੱਥੇ ਬਾਪੂ ਜੀ ਜਦੋਂ ਘੱਟ ਰਾਹ ਸੀਗਾ ਦਿੱਕਤਾਂ ਵੀ ਆਉਂਦੀਆਂ ਹੋਣਗੀਆਂ ਲੋਕਾਂ ਨੂੰ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤਕਲੀਫ ਸੀਗੀ ਜੀ।
ਹੂੰ, ਕੀ ਕੀ ਦਿੱਕਤਾਂ ਆਉਂਦੀਆਂ ਸੀ ਲੋਕਾਂ ਨੂੰ?
ਗ- ਪਹਿਲਾਂ ਤਾਂ ਬਸ ਖੜਨ ਨੂੰ ਥਾਂ ਨਹੀਂ ਸੀਗਾ, ਪਹਿਲਾਂ ਜਾ ਕੇ ਖੜਦੀ ਸੀ ਉੱਥੇ ਫਿਰ ਜਾਮ ਲੱਗ ਜਾਂਦਾ ਸੀ।
ਹੂੰ
ਫਿਰ ਜਿਹੜੀਆਂ ਸਾਡੇ ਪੂਰਨਮਾਸ਼ੀ ਤੇ ਅੱਗੇ ਜਗ੍ਹਾ ਭਰ ਜਾਂਦੀ ਸੀ, ਹੁਣ ਜਗ੍ਹਾ ਬਣ ਗਈ ਵਾਧੂ, ਗੱਡੀ ਇੱਥੇ ਵੀ ਖੜ ਜਾ ਕਰਨਗੀਆਂ ਤੇ ਗੱਡੀ ਪਾਸੇ ਕਰਨ ਨੂੰ ਥਾਂ ਹੀ ਨਹੀਂ ਸੀਗਾ, ਬਹੁਤ ਮੁਸ਼ਕਲ ਸੀ, ਖੱਡਾ ਬਹੁਤ ਵੱਡਾ ਸੀਗਾ।
ਹੂੰ ਅੱਛਾ। ਹੂੰ ਹੂੰ ਅੱਛਾ।
ਇਸ ਕਰਕੇ ਹੁਣ ਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਬਹੁਤ ਵਧੀਆ।
ਅੱਛਾ ਅੱਛਾ।
ਅਸੀਂ ਤਾਂ ਗੁਰੂ ਘਰ ਨੂੰ ਮੁੱਖ ਰੱਖਿਆ ਕਿ ਇੱਥੋਂ ਜਦੋਂ ਦੇਖਦੇ ਸੀ ਨਾ, ਇੱਥੇ ਗੰਦ ਪਿਆ ਸੀ ਤੇ ਗੁਰੂ ਸਾਹਿਬ ਨੂੰ ਦਰਸ਼ਨ ਦਾਰੇ ਕਰ ਸਾਨੂੰ ਬਹੁਤ ਭੈੜਾ ਲੱਗਦਾ ਸੀ।
ਹੂੰ ਹੂੰ
ਹੁਣ ਜੇ ਦਰਸ਼ਨ ਕਰਾਂਗੇ ਇੱਥੋਂ ਜਗ੍ਹਾ ਸਾਫ਼, ਗੁਰੂ ਘਰ ਦੀ ਸ਼ੋਭਾ ਬਣ ਗਈ।
ਹੂੰ
ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਬਲ ਬਖਸ਼ੇ ਗੁਰੂ ਦੀ ਸੇਵਾ ਕਰਨ ਦਾ।
ਹੂੰ ਅੱਛਾ ਜੀ ਜੀ।
ਹਾਂਜੀ ਹਾਂ, ਸੇਵਾ ਕਰ।
ਸ- sarpanch ਸਾਹਿਬ, ਇਹ ਦਿਮਾਗ ਦੇ ਵਿੱਚ ਕਿਵੇਂ ਆ ਵੀ ਇਹ ਕੰਮ ਕੀਤਾ ਜਾਵੇ?
ਬ- ਮਹਾਰਾਜ ਗੁਰੂ ਘਰ ਦੇ ਮੰਨਦੇ ਸੀ ਪਹਿਲਾਂ ਤੋਂ ਹੀ ਆਪਾਂ ਤਾਂ।
ਹੂੰ, ਕੀ ਬਾਤ ਹੈ ਜੀ।
ਹਾਂ, ਮਹਾਰਾਜ ਨੂੰ ਮੈਂ ਇਹੀ ਸੋਚ ਸੀ ਪਹਿਲਾਂ, ਪਹਿਲਾਂ ਇਹੀ ਸੋਚ ਰੱਖੀ ਸੀ ਵੀ ਆਪਾਂ ਵੱਧ ਤੋਂ ਵੱਧ ਕੰਮ ਕਰਨੇ।
ਹੂੰ ਇਹ ਸੇਵਾ ਸੀ ਹੈ, ਇਹ ਸੇਵਾ ਕਰਨੀ ਕਰਨੀ ਆ।
ਹਾਂ, ਸੇਵਾ ਲੈਣੀ ਸੀ। ਹਾਂ, ਹਾਂਜੀ ਹਾਂਜੀ।
ਬਾਈ ਕਿਵੇਂ ਦੇਖਦੇ ਹੋ, ਬਹੁਤ ਸਾਰੇ ਪਿੰਡਾਂ ਦੇ ਮਾਮਲੇ ਸਾਹਮਣੇ ਆਉਂਦੇ ਆ, ਕਿਤੇ sarpanch ਨੇ ਕਬਜ਼ਾ ਕਰ ਲਿਆ, ਕਦੇ ਛੱਪੜ ਰੋਕ ਲਿਆ, ਪਰ ਇੱਥੇ ਕੋਈ sarpanch ਵੱਖਰਾ ਹੀ ਕਰ ਰਹੇ ਨੇ।
ਨਹੀਂ, ਠੀਕ ਹੈ ਜੀ, ਪਿੰਡ ਦੇ ਸਹਿਯੋਗ ਨਾਲ ਹੀ ਹੋਇਆ ਸਾਰਾ ਕੁਛ, ਸਹਿਮਤੀ ਨਾਲ ਹੋਇਆ।
ਹੂੰ ਅੱਛਾ।
ਜਿਹਦਾ ਵਾਹਣ ਆ ਉਹਦਾ ਵੀ ਸਹਿਮਤੀ ਨਾਲ ਹੀ ਹੋਇਆ ਫਿਰ ਤਾਂ।
ਹੂੰ ਠੀਕ ਹੈ।
ਹਾਂ, ਬਹੁਤ ਵਧੀਆ, ਠੀਕ ਹੈ।
ਹੂੰ ਇੱਥੇ ਰਾਹ ਘੱਟ ਕਾਰਨ ਸਮੱਸਿਆ ਵੀ ਆਉਂਦੀਆਂ ਹੋਣਗੀਆਂ।
ਆਉਂਦੀਆਂ ਜੀ, ਥੋੜ੍ਹੀਆਂ ਆਉਂਦੀਆਂ ਸੀਗੀਆਂ ਜੀ।
ਹੂੰ ਕੀ ਕੀ ਸਮੱਸਿਆ ਆਉਂਦੀ ਸੀ?
ਹੁਣ ਸਕੂਲ ਤਾਈਂ ਵੀ ਆਉਂਦੀਆਂ ਜੀ, ਉੱਧਰ ਵੀ ਭਰਤ ਪਾਉਣ ਦੀ ਵਿਚਾਰ ਹੈ ਇਹਨਾਂ ਦੀ ਸਰਪੰਚਾਂ ਦੀ।
ਅੱਛਾ। ਹੂੰ
ਉੱਧਰ ਵੀ ਥੋੜ੍ਹਾ ਹੀ ਰਾਹ ਜੀ, ਉਹਦੇ ਕਾਰਨ ਲੱਗੇ ਵੇ ਆ ਤੇ ਪਰ ਹੁਣ ਮਿੱਟੀ ਨਹੀਂ ਮਿਲ ਰਹੀ ਜੀ ਇਹਦੇ ਕਾਰਨ।
ਹੂੰ ਅੱਛਾ, ਕੀ ਕੇਰਾ ਯਾਨੀ ਕਿ ਪਿਰਤ ਪਾਤੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤਾਂ ਇੱਧਰ ਨੌਜਵਾਨ ਮੁੰਡਾ ਵੀ ਜਿਹੜਾ ਨਾਲ ਕੰਮ ਕਰਾ ਰਿਹਾ ਸੀ, ਇਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਫਿਰ ਕਿਵੇਂ ਲੱਗਿਆ ਇਹ ਕੰਮ, ਕਿਵੇਂ ਲੱਗਿਆ?
ਬਹੁਤ ਸੋਹਣਾ ਕੰਮ ਹੋਇਆ ਜੀ।
ਹੂੰ
ਸੜਕ ਦੇ ਨਾਲ ਜਗ੍ਹਾ ਐਵੇਂ ਵਾਧੂ ਪਈ ਸੀਗੀ, ਖੱਡੇ ਸੀਗੇ, ਮਿੱਟੀ ਪੈ ਗਈ, ਜਗ੍ਹਾ ਖੁੱਲ੍ਹ ਗਈ।
ਹੂੰ ਹੂੰ
ਬਹੁਤ ਵਧੀਆ sarpanch ਸਾਹਿਬ ਨੇ ਉਪਰਾਲਾ ਕੀਤਾ ਜੀ, ਸਾਰੇ ਨਗਰ ਨੇ ਕੀਤਾ ਜੀ।
ਹੂੰ ਹੂੰ
ਅਤੇ ਹੋਰ ਵੀ ਕੰਮ ਜਿਹੜੇ ਰਹਿੰਦੇ ਆ ਸਾਰੇ ਰਲ ਮਿਲ ਕੇ ਪੰਚਾਇਤ ਦੇ ਨਾਲ ਜ਼ਰੂਰ ਕਰਾਂਗੇ ਜੀ।
ਹੂੰ ਹੂੰ ਜੀ। ਤਾਂ ਮੈਂ ਉਹ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਦਿਖਾ ਦਿਓ ਜੀ, ਕਿਉਂਕਿ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ ਇੱਥੇ ਪਹਿਲਾਂ ਖੱਡੇ ਹੁੰਦੇ ਸੀ। ਅੱਜ ਇਹਨਾਂ ਸਾਰੇ ਲੋਕਾਂ ਨੇ, ਪ- sarpanch ਸਾਹਿਬ ਨੇ ਖੁਦ ਕਹੀ ਚਲਾਈ, ਪੰਚ ਅ, ਨਾਲ ਮੈਂਬਰ ਹੈ ਜਿਹੜੇ ਜਾਂ ਜਿਹੜੇ ਹੋਰ ਪਿੰਡ ਦੇ ਲੋਕ ਨੇ, ਉਹਨਾਂ ਨੇ ਇਹਨੂੰ ਪੱਧਰ ਬਣਾਇਆ। ਬਾਈ ਇਹ ਵੀ ਇਹ ਸੇਵਾ ਫਿਰ ਸੋਚਿਆ ਕਿਵੇਂ ਵੀ ਇਹ ਚ ਯੋਗਦਾਨ ਪਾਇਆ ਜਾਵੇ?
ਸਾਰਿਆਂ ਨੇ।
ਹਾਂ, ਪਿੰਡ ਦੀ ਸ- ਸਾਰੇ ਕੰਮ ਵਧੀਆ ਲਈ ਐਂ ਕਰਕੇ ਟਰੈਕਟਰ ਲਾਤੇ ਸੀਗੇ, ਹੋਰ ਵੀਰਾਂ ਨੇ ਵੀ ਲਾਏ ਆ ਤੇ ਅੱਗੇ ਵੀ ਲਾਵਾਂਗੇ, ਮਿੱਟੀ ਅੱਗੇ ਵੀ ਪਾਉਣੀ ਆ।
ਹੂੰ ਅੱਛਾ, ਹੂੰ ਇਹ ਇਹਦੇ ਨਾਲ ਬਾਈ ਹੁਣ ਥੋੜਾ ਜਿਹਾ ਸੇਫਟੀ ਹੋ ਗਈ, ਐਕਸੀਡੈਂਟ ਘੱਟ ਹੋਣਗੇ ਜਾਂ ਚੰਗੇ ਤਰੀਕੇ ਦੇ ਨਾਲ ਆਪਾਂ ਰੁੱਖਾਂ ਦੀ ਛਾਂ ਮਾਣ ਸਕਦੇ ਹਾਂ ਨਾ।
ਹਾਂਜੀ। ਹਾਂਜੀ ਹਾਂਜੀ ਬਈ ਇੱਕ ਮੇਲਾ ਵੀ ਲੱਗਦਾ ਨਾ ਦੋ ਤਿੰਨ ਅੱਸੂ ਦਾ, ਉਦੋਂ ਵੀ ਇੱਥੇ ਦੁਕਾਨਾਂ ਮਤਲਬ ਥੋੜ੍ਹੇ ਥਾਂ 'ਚ ਹੀ ਰਹਿ ਜਾਂਦੀਆਂ ਸੀ, ਸੜਕ 'ਤੇ ਹੀ ਆ ਜਾਂਦੀਆਂ ਸੀ ਸਾਰੀਆਂ।
ਅੱਛਾ।
ਜਦੋਂ ਸੰਗਤ ਆਉਂਦੀ ਆ, ਤੁਰਦੀ ਆ, ਸੜਕ 'ਤੇ ਹੀ ਤੁਰਦੀ ਆ, ਤੇ ਹੁਣ ਪਿੱਛੇ ਹੋ ਜਾਣਗੀਆਂ ਦੁਕਾਨਾਂ ਸਾਰੇ ਇੰਨੇ ਥਾਂ ਤੇ, ਤਾਂ ਵਧੀਆ ਤੁਰ ਸਕਦੇ ਆ ਸਾਰੇ ਜਾਣੇ।
ਹੂੰ ਜੀ।
ਤੇ ਹਾਂ, ਗੁਰੂ ਘਰ ਕੇ, ਹਾਂ, ਗੁਰੂ ਘਰ ਕਰਕੇ ਸਹੀ ਆ।
ਅੱਛਾ, ਇਹ ਖਾਸ ਕਰਕੇ ਜਿਹੜਾ ਗੁਰੂ ਘਰ ਕਰਕੇ, ਗੁਰੂ ਕਰਕੇ। ਅੱਛਾ, ਤਾਂ ਦੇਖ ਸਕਦੇ ਹੋ ਸਾਹਮਣੇ ਗੁਰੂ ਘਰ ਹੈ, ਜਿੱਥੋਂ ਦੀ ਤ- ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੇ। ਇਹ ਇਹ ਪੰਚਾਇਤ ਦੇ ਕਹਿਣ ਮੁਤਾਬਕ ਹੈ ਵੀ ਜਦੋਂ ਇੱਥੋਂ ਗੁਰੂ ਘਰ ਦੇ ਦਰਸ਼ਨ ਕਰਦੇ ਸੀ ਤਾਂ ਚੰਗਾ ਨਹੀਂ ਲੱਗਦਾ ਸੀ, ਪਰ ਫਿਰ ਪਿੰਡ ਨੇ ਇੱਕ ਵਧੀਆ ਸਹਿਯੋਗ ਕੀਤਾ, ਇੱਕ ਕੰਮ ਕੀਤਾ। ਸ- sarpanch ਸਾਹਿਬ, ਹੋਰ ਕੀ ਕਹਿਣਾ ਚਾਹੋਗੇ?
ਬਸ ਠੀਕ ਹੈ ਜੀ, ਗਾਂਹ ਵੀ ਆਪਾਂ ਸ- ਮਦਦ ਕਰਾਂਗੇ ਜੀ ਜਿੰਨੀ ਵੀ ਹੋ ਸਕੇ, ਮਤਲਬ ਵੀ ਉਹ ਭਰਤ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ ਅਸੀਂ।
ਜੀ। ਜੀ ਹੂੰ ਜੀ ਜੀ।
ਸਕੂਲ ਤਾਈਂ ਵੀ ਹੋ ਜੇ ਤਾਂ ਵਧੀਆ ਜੀ। ਹਾਂਜੀ।
ਤਾਂ ਅ, ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਜਿਹੜਾ ਕੰਮ ਇਸ sarpanch ਸਾਹਿਬ ਨੇ ਕੀਤਾ ਹੈ, ਜਾਂ ਜਿਹੜਾ ਕੰਮ ਇੱਥੋਂ ਦੀ ਪੰਚਾਇਤ ਕਰ ਰਹੀ ਹੈ, ਇੱਥੋਂ ਦੇ ਲੋਕ ਕਰ ਰਹੇ ਨੇ, ਉਹ ਦੂਜੇ ਪਿੰਡਾਂ ਦੇ ਵਿੱਚ ਵੀ ਚਾਹੀਦਾ ਹੈ, ਜਿਹਦੇ ਨਾਲ ਸਾਡੇ ਪਿੰਡ ਹੋਰ ਸੋਹਣੇ ਲੱਗਣਗੇ, ਇਹ ਨਾਲੇ ਐਕਸੀਡੈਂਟ ਘੱਟ ਹੋਣਗੇ, ਨਾਲੇ ਹੋਰ ਵੀ ਕਈ ਚੀਜ਼ਾਂ ਦੇ ਸੁੱਖ ਨੇ। ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।